ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ। ਸ਼ਬਦ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸਮਰਪਿਤ, ਜਿਸ ਨੂੰ ਕਿ ਆਪਾਂ ਭੈਣਾਂ ਦੇ ਸਕੇਲ ਤੇ ਗਾਇਨ ਕਰਨ ਜਾ ਰਹੇ ਹਾਂ। ਬੋਲ ਹਨ: Deen Duni Da Paatshah, ਪਾਤਸ਼ਾਹਾਂ ਪਾਤਸ਼ਾਹੋ ਅਡੋਲਾ। ਤੇ ਬਹੁਤ ਆਸਾਨ ਧੁਨ ਹੈ, ਢੋਲਕ ਤੇ ਵੀ ਇਸ ਸ਼ਬਦ ਨੂੰ ਗਾਇਨ ਕੀਤਾ ਜਾ ਸਕਦਾ ਹੈ। ਤੇ ਆਪਾਂ ਪਹਿਲਾਂ ਇੱਕ ਸਥਾਈ ਤੇ ਅੰਤਰਾ ਗਾਇਨ ਕਰਾਂਗੇ ਤੇ ਉਸ ਤੋਂ ਬਾਅਦ ਇਸ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ ਅਗਲੇ ਅੰਤਰਿਆਂ ਨੂੰ ਸਿੱਖਾਂਗੇ, ਨਾਲੇ ਸਰਗਮ ਦੇਖਾਂਗੇ। Deen Duni Da Paatshah, Deen Duni Da Paatshah, ਪਾਤਸ਼ਾਹ ਪਾਤਸ਼ਾਹ ਅਡੋਲਾ, ਪਾਤਸ਼ਾਹ ਪਾਤਸ਼ਾਹ ਅਡੋਲਾ, Deen Duni Da Paatshah, Deen Duni Da Paatshah, ਪਾਤਸ਼ਾਹ ਪਾਤਸ਼ਾਹ ਅਡੋਲਾ, ਪਾਤਸ਼ਾਹ ਪਾਤਸ਼ਾਹ ਅਡੋਲਾ, Deen Duni Da Paatshah, Deen Duni Da Paatshah. ਦਸਤਗੀਰ ਹੋਏ ਪੰਜ ਪੀਰ, ਦਸਤਗੀਰ ਹੋਏ ਪੰਜ ਪੀਰ, ਹਰ ਗੁਰ ਹਰ ਗੋਬਿੰਦ ਅਤੋਲਾ, ਹਰ ਗੁਰ ਹਰ ਗੋਬਿੰਦ ਅਤੋਲਾ, Deen Duni Da Paatshah, Deen Deen Duni Da Paatshah, ਪਾਤਸ਼ਾਹ ਪਾਤਸ਼ਾਹ ਅਡੋਲਾ, ਪਾਤਸ਼ਾਹ ਪਾਤਸ਼ਾਹ ਅਡੋਲਾ, Deen Duni Da Paatshah, Deen Duni Da Paatshah, Deen Duni Da Paatshah। ਤੇ ਇਸ ਸ਼ਬਦ ਨੂੰ ਹੁਣ ਪਹਿਲਾਂ ਆਪਾਂ ਪੈਣਾਂ ਦੇ ਸਕੇਲ ਤੇ ਕੱਲੇ ਕੱਲੇ ਸੁਰ ਤੇ ਦੇਖਾਂਗੇ, ਫਿਰ ਆਪਾਂ ਦੇਖਾਂਗੇ ਇਸ ਸੁਰ ਦੀ ਕੱਲੇ ਕੱਲੇ ਸੁਰ ਦੀ ਸਰਗਮ ਸ਼ਬਦ ਦੇ ਅਕੋਰਡਿੰਗ ਕਿਹੜੇ ਕਿਹੜੇ ਸੁਰ ਲੱਗ ਰਹੇ ਹਨ। ਆਪ ਜੀ ਸਕਰੀਨ ਤੇ ਦੇਖ ਰਹੇ ਹੋ ਤੇ ਨੋਟੇਸ਼ਨ ਆਪ ਜੀ ਨੂੰ ਮੈਂ ਬੋਲ ਕੇ ਜ਼ਰੂਰ ਦੱਸਾਂਗਾ ਇਸ ਸ਼ਬਦ ਵਿੱਚ, ਤੇ ਆਸਾਨੀ ਦੇ ਨਾਲ ਇਸ ਨੂੰ ਛੋਟੀਆਂ ਬੱਚੀਆਂ ਵੀ ਸਿੱਖ ਸਕਦੀਆਂ ਹਨ। ਧਿਆਨ ਨਾਲ ਦੇਖਣਾ ਜੀ। Deen Duni Da Paatshah, Deen Duni Da Paatshah, Deen Duni Da Paatshah. ਸਾ ਰੇ ਗਾ ਰੇ ਸਾ ਨੀ ਧਾ ਨੀ, ਸਾ ਰੇ ਗਾ ਰੇ ਸਾ, ਸਾ ਰੇ ਗਾ ਰੇ ਸਾ ਨੀ ਧਾ ਨੀ, ਸਾ ਰੇ ਗਾ ਰੇ ਸਾ। Deen Duni Da Paatshah, ਪਾਤਸ਼ਾਹ ਪਾਤਸ਼ਾਹ ਅਡੋਲਾ, ਪਾਤਸ਼ਾਹ ਪਾਤਸ਼ਾਹ ਅਡੋਲਾ। ਧਾ ਪ ਮ ਗਾ ਪ ਮ ਮ ਸਾ ਰੇ ਗ ਗ ਰੇ ਸਾ, ਧਾ ਪ ਮ ਗਾ ਪ ਮ ਮ ਸਾ ਰੇ ਗ ਗਾ ਰੇ ਰੇ ਸਾ ਸਾ। ਪਾਤਸ਼ਾਹ ਪਾਤਸ਼ਾਹੋ ਅਡੋਲਾ, Deen Duni Da Paatshah. ਅਗਲਾ ਅੰਤਰਾ ਦੇਖਦੇ ਹਾਂ। ਪੂਰੇ ਸ਼ਬਦ ਨੂੰ ਜੇ ਤੁਸੀਂ ਸਰਵਣ ਕਰਨਾ ਚਾਹੋ ਤਾਂ ਵੀਰਾਂ ਦੇ ਸਕੇਲ ਤੇ ਮੈਂ ਗਾਇਨ ਕੀਤਾ ਹੈ ਅਤੇ ਸ਼ਬਦ ਦਾ ਲਿੰਕ ਆਪ ਜੀ ਨੂੰ ਇਸ ਸ਼ਬਦ ਦੀ ਡਿਸਕ੍ਰਿਪਸ਼ਨ ਵਿੱਚ ਮਿਲ ਜਾਏਗਾ। ਤੇ ਦੇਖਦੇ ਹਾਂ ਅੰਤਰਾ। ਦਸਤਗੀਰ ਹੋਏ ਪੰਜ ਪੀਰ, ਦਸਤਗੀਰ ਹੋਏ ਪੰਜ ਪੀਰ। ਪਾ ਧ ਨੀ ਧ ਪਾ ਮਾ ਗਾ ਮਾ, ਪਾ ਧ ਨੀ ਧ ਪਾ ਪਾ। ਦਸਤਗੀਰ ਹੋਏ ਪੰਜ ਪੀਰ। ਪਾ ਧ ਨੀ ਧ ਪਾ ਮ ਗਾ ਮ, ਪਾ ਧ ਨੀ ਧ ਪਾ ਪਾ। ਦਸਤਗੀਰ ਹੋਏ ਪੰਜ ਪੀਰ। ਹਰ ਗੁਰ ਹਰ ਹਰ ਗੁਰ ਹਰ ਗੋਬਿੰਦ ਅਤੋਲਾ। ਧਾ ਪਾ ਮਾ ਗਾ ਪਾ ਮਾ ਮਾ, ਸਾ ਰੇ ਗਾ ਗਾ ਰੇ ਸਾ। ਧਾ ਪਾ ਮਾ ਗਾ ਪਾ ਮਾ ਮਾ, ਸਾ ਰੇ ਗਾ ਗਾ ਰੇ ਸਾ। ਹਰ ਗੁਰ ਹਰ ਗੋਬਿੰਦ ਅਤੋਲਾ, Deen Duni Da Paatshah. ਤੇ ਅੱਗੇ ਅੰਤਰੇ ਜਿਹੜੇ ਹਨ ਦੋ ਦੋ ਪੰਕਤੀਆਂ ਨਾਲ ਗਾਇਨ ਕਰਨੇ ਹਨ। ਆਪ ਚਾਹੋ ਤਾਂ ਇੱਕ ਪੰਕਤੀ ਨਾਲ ਵੀ ਗਾਇਨ ਕਰ ਸਕਦੇ ਹੋ। ਤਾਂ ਦੇਖਦੇ ਹਾਂ।
ਪੰਜ ਪਿਆਲੇ ਅਜਰ ਜਰ, ਪੰਜ ਪਿਆਲੇ ਅਜਰ ਜਰ। ਸੇਮ ਟਿਊਨ ਚੱਲ ਰਹੀ ਹੈ। ਹੋਏ ਮਸਤਾਨ ਸੋ ਜਾਣ ਵਿਚੋਲਾ, ਹੋਏ ਮਸਤਾਨ ਸੋ ਜਾਣ ਵਿਚੋਲਾ। ਤੂੰ ਤੁਰੀਆ ਚੜ ਜਿਣ ਪਰਮ ਤਤ, ਤੁਰੀਆ ਚੜ ਜਿਣ ਪਰਮ ਤਤ। ਛੇਵਰ ਤਾਰੇ ਕੋਲੋ ਕੋਲਾ, ਛੇਵਰ ਤਾਰੇ ਕੋਲੋ ਕੋਲਾ। ਫਿਰ ਸਥਾਈ ਆ ਜਾਂਦਾ ਹੈ। ਇਸੇ ਤਰੀਕੇ ਨਾਲ ਅਗਲਾ ਅੰਤਰਾ ਹੈ ਤੇ ਲਾਸਟ ਅੰਤਰਾ ਜਿਹਦੇ ਵਿੱਚ ਅੱਧਾ ਸਟੈਪ ਜੁੜੇਗਾ, ਉਹ ਆਪਾਂ ਗਾਇਨ ਕਰ ਲੈਂਦੇ ਹਾਂ। ਜਿਵੇਂ ਕਿ 11 ਰੁਦਰ ਸਮੁੰਦਰ ਵਿੱਚ, 11 ਰੁਦਰ ਸਮੁੰਦਰ ਵਿੱਚ, ਮਰ ਜੀਵੈ ਤਿਸ ਰਤਨ ਅਮੋਲਾ, ਮਰ ਜੀਵੈ ਤਿਸ ਰਤਨ ਅਮੋਲਾ। ਸੇਮ ਇਸੇ ਤਰੀਕੇ ਨਾਲ 12 16 ਮੇਲ ਕਰ, 12 16 ਮੇਲ ਕਰ, ਵੇਖ ਚੜਾਓ ਹੰਡੋਲਾ। ਅੰਤਰ ਜਾਮੀ ਬਾਲਾ ਭੋਲਾ, ਅੰਤਰ ਜਾਮੀ ਬਾਲਾ ਭੋਲਾ। ਬਾਕੀ ਆਪ ਜੀ ਜਾਣਦੇ ਹੀ ਹੋ, ਸਾਰਾ ਸ਼ਬਦ ਆਸਾਨੀ ਦੇ ਨਾਲ ਆਪ ਗਾਇਨ ਕਰ ਸਕਦੇ ਹੋ। Deen Duni Da Paatshah, ਪਾਤਿਸਾਹੁ ਪਾਤਿਸਾਹੁ ਅਡੋਲਾ। ਇਸੇ ਉਮੀਦ ਦੇ ਨਾਲ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।